ਕੱਲ ਚੰਡੀਗੜ੍ਹ ਦੇ ਵਿੱਚ ਇੱਕ NRI ਦੀ ਕੋਠੀ ਦੇ ਵਿੱਚ ਹੈਂਡ ਗ੍ਰੇਨੇਡ ਸੁੱਟਿਆ ਗਿਆ। ਇਹ 30-35 ਸਾਲ ਤੋਂ ਬਾਅਦ ਕੋਈ ਇੱਦਾਂ ਦਾ ਕੋਈ ਵੱਡਾ ਜਿਹੜਾ ਹਾਦਸਾ ਜਾਂ ਕੋਈ ਬੰਬ ਸੁੱਟਣ ਦੀ ਕੋਈ ਗੱਲ ਜਿਹੜੀ ਬਾਹਰ ਸਾਹਮਣੇ ਆਈ ਹੈਗੀ ਹੈ। ਇਹਦਾ ਪਿਛੋਕੜ ਕੀ ਹੈਗਾ? ਇਹਦੀ ਜਿਹੜੀ ਅਸਲੀ ਵਜ੍ਹਾ ਹੈ, ਉਹ ਸਾਹਮਣੇ ਕੀ ਆਈ ਹੈ? ਆਪਸੀ ਰੰਜਿਸ਼ ਹੈ ਜਾਂ ਇਹਦਾ ਕੋਈ ਮਕਸਦ ਹੋਰ ਸੀ?
ਦਰਅਸਲ ਕੱਲ ਤੱਕ ਇਸ ਮਸਲੇ ਦੇ ਵਿੱਚ NIA ਨੇ ਐਂਟਰੀ ਕਰ ਹੀ ਲਈ ਸੀ, ਮਾਮਲੇ ਦੀ ਜਾਂਚ ਉਹ ਕਰ ਰਹੇ ਨੇ। ਤਾਂ ਉਸ ਮਾਮਲੇ ਦੇ ਵਿੱਚ ਨਵੀਆਂ-ਨਵੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ। ਹੁਣ ਕਿਸੇ ਨੇ ਪੋਸਟ ਪਾ ਕੇ ਜਾਣਕਾਰੀ ਲਈ ਹੈ, ਹਰਪ੍ਰੀਤ ਸਿੰਘ ਹੈਪੀ, ਜਿਹੜਾ ਕਿ ਬਾਹਰ ਵਿਦੇਸ਼ ਦੇ ਵਿੱਚ ਰਹਿੰਦਾ, ਇੱਕ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋ ਰਹੀ ਹੈ ਜਿਹੜੀ ਕਿ ਜਿਸ ਦੇ ਵਿੱਚ ਲਿਖਿਆ ਗਿਆ ਕਿ ਇਹ ਤਾਂ ਸਾਕਾ ਨਕੋਦਰ 1986 ਦਾ ਬਦਲਾ ਲਿਆ, ਸਾਡੇ ਸਿੰਘ ਸ਼ਹੀਦ ਕੀਤੇ ਗਏ ਸੀ, ਉਸ ਦਾ ਬਦਲਾ ਲਿਆ ਗਿਆ। ਤੇ ਉਸ ਵਕਤ ਦੇ ਜਿਹੜੇ ਤਤਕਾਲੀ SSP ਸੀ ਹਰਕੀਰਤ ਸਿੰਘ, ਕਿਉਂਕਿ ਇਹ ਪਤਾ ਲੱਗਿਆ, ਜਾਣਕਾਰੀ ਮਿਲਦੀ ਹੈ ਕਿ ਜਿਹੜੀ ਇਹ ਰਿਟਾਇਰਡ ਪ੍ਰਿੰਸੀਪਲ ਇਸ ਕੋਠੀ 'ਚ ਰਹਿ ਰਹੇ ਸੀ 10 ਸੈਕਟਰ ਵਾਲੀ, ਜਿੱਥੇ ਗ੍ਰਨੇਡ ਸੁੱਟਿਆ ਗਿਆ, ਹਮਲਾ ਕੀਤਾ ਗਿਆ, ਉਹਨਾਂ ਵਿਅਕਤੀਆਂ ਦੀ ਭਾਲ ਵੀ ਕੀਤੀ ਜਾ ਰਹੀ ਹੈ। ਪਰ ਉਹ ਆਟੋ ਵਿੱਚ ਸਵਾਰ ਹੋ ਕੇ ਆਏ, ਉਹ ਵੀ ਕਹਾਣੀ ਦੱਸਦੇ ਆ ਕਿ ਉਹ ਆਟੋ ਵਿੱਚ ਕਿਵੇਂ ਆਏ ਔਰ ਕਿੱਥੇ ਉਹਨਾਂ ਦੀ ਤਸਵੀਰ ਦੇਖੀ ਗਈ ਹੈ ਔਰ ਆਟੋ ਵਾਲੇ ਦਾ ਕਸੂਰ ਹੈ ਕਿ ਨਹੀਂ ਹੈ ਇਸ ਮਾਮਲੇ 'ਚ। ਜਿੱਥੋਂ ਤੱਕ ਰਹੀ ਗੱਲ ਜਿਨ੍ਹਾਂ ਵੱਲੋਂ ਜ਼ਿੰਮੇਵਾਰੀ ਚੱਕੀ ਗਈ ਹੈ, ਹੁਣ ਉਹਨਾਂ ਦਾ ਸਬੰਧ ਦੱਸਿਆ ਜਾ ਰਿਹਾ ਕਿ ਉਹ ਤਾਂ ਅਜਿਹੀ ਜਥੇਬੰਦੀ ਦੇ ਨਾਲ ਸੰਬੰਧਿਤ ਲੋਕ ਨੇ ਜਿਹੜੀ ਕਿ ਭਾਰਤ ਸਰਕਾਰ ਦੀਆਂ ਨਜ਼ਰਾਂ ਵਿੱਚ ਬੈਨ ਹੈ, ਪਾਬੰਦੀ ਲੱਗੀ ਹੋਈ ਹੈ। ਉਸ ਦੇ ਜੇਕਰ ਅੱਤਵਾਦੀ ਜਾਂ ਕਿਸੇ ਵੀ ਤਰ੍ਹਾਂ ਦੇ ਜਿਹੜੇ ਐਸੇ ਲੋਕ ਜਿਹੜੇ ਭਾਰਤ ਸਰਕਾਰ ਦੀ ਨਜ਼ਰ ਦੇ ਵਿੱਚ ਅੱਤਵਾਦੀ ਨੇ, ਉਹਨਾਂ ਨੇ ਜੇਕਰ ਜ਼ਿੰਮੇਵਾਰੀ ਚੱਕੀ ਹੈ ਤਾਂ ਸਾਕਾ ਨਕੋਦਰ ਨਾਲ ਜੋੜ ਕੇ ਦੇਖ ਰਿਹਾ ਕਿ 1986 ਦਾ ਜਿਹੜਾ ਸਾਕਾ ਵਾਪਰਿਆ ਸੀ, ਉਸ ਮਸਲੇ ਦੇ ਵਿੱਚ ਜਿਹੜੇ ਤਤਕਾਲੀ SSP ਸੀ ਹਰਕੀਰਤ ਸਿੰਘ, ਹੁਣ ਰਿਟਾਇਰਡ ਪ੍ਰਿੰਸੀਪਲ ਨੇ ਜਿਹੜੇ ਰਹਿ ਰਹੇ ਸੀ, ਉਹ ਆਪਣੇ ਪਰਿਵਾਰ ਨਾਲ ਉੱਥੇ ਬੈਠੇ ਵੀ ਸੀ, ਕਿਤਾਬ ਪੜ੍ਹ ਰਹੇ ਸੀ ਜਿਸ ਵਕਤ ਹਮਲਾ ਹੁੰਦਾ ਸ਼ਾਮ ਦੇ ਸਮੇਂ। ਹਾਲਾਂਕਿ ਉੱਥੇ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ, ਇਸ ਦੀ ਸੂਚਨਾ ਵੀ ਜਿਹੜਾ chandigarh police ਨੂੰ ਨਾਲ ਦੇ ਨਾਲ ਦੇ ਦਿੱਤੀ ਜਾਂਦੀ ਹੈ, CCTV footage ਵੀ ਦੇਖੀ ਜਾ ਰਹੀ ਹੈ। ਉਸ ਮਾਮਲੇ 'ਚ ਕਹਿੰਦੇ ਕਿ ਉਸ ਕੋਠੀ ਦੇ ਵਿੱਚ ਰਿਟਾਇਰਡ ਪ੍ਰਿੰਸੀਪਲ ਰਹਿਣ ਤੋਂ ਪਹਿਲਾਂ ਉੱਥੇ SSP Harkirat Singh ਰਹਿ ਰਹੇ ਸਨ, ਜਿਹੜੇ ਉਸ ਵਕਤ ਉੱਥੇ SSP ਸੀ ਜਲੰਧਰ ਦੇ ਵਿੱਚ। ਤੇ ਪਿੱਛੇ ਜੇ ਇੱਕ ਮਾਮਲਾ ਹੋਰ ਵੀ ਆਇਆ, ਜਦੋਂ ਦਰਬਾਰਾ ਸਿੰਘ ਗੁਰੂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨੇ, ਉਹਨਾਂ ਨੂੰ ਜਿਹੜਾ ਕਾਰਜਕਾਰੀ ਪ੍ਰਧਾਨ balwinder singh bhunder ਦਾ ਮੁੱਖ ਸਲਾਹਕਾਰ ਵੀ ਲਗਾ ਦਿੱਤਾ ਗਿਆ ਸੀ। ਉਸ ਮਾਮਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਵਾਪਸ ਲੈਣੀ ਪਈ ਸੀ, ਕਿਉਂਕਿ ਲੋਕਾਂ ਦਾ ਰੋਸ ਇੰਨਾ ਜ਼ਿਆਦਾ ਹੈ। ਇੱਕ ਪਾਸੇ ਚਲੋ ਇਸ ਜਥੇਬੰਦੀ ਨੇ ਜਿਹਨੇ ਜ਼ਿੰਮੇਵਾਰੀ ਲਈ ਹੈ, ਇਹ ਭਾਰਤ ਸਰਕਾਰ ਦੀਆਂ ਨਜ਼ਰਾਂ 'ਚ ਚੰਗੀ ਹੈ, ਮਾੜੀ ਹੈ, ਗੈਰ ਕਾਨੂੰਨੀ ਹੈ, ਇਸ ਨੂੰ ਵੀ ਧਿਆਨ 'ਚ ਰੱਖ ਲਿਆ ਜਾਵੇ। ਹਾਲਾਂਕਿ ਮਾਮਲਾ ਜਿਹੜਾ ਨਿੰਦਣਯੋਗ ਹੈ, ਪਰ ਫਿਰ ਵੀ ਜੇਕਰ ਇਹ ਜ਼ਿੰਮੇਵਾਰੀ ਜਿਹੜੀ ਲਈ ਜਾ ਰਹੀ ਹੈ, ਇਸ ਨੂੰ ਉਸ ਨਕੋਦਰ ਕਾਂਡ ਨਾਲ ਜੋੜਿਆ ਜਾ ਰਿਹਾ। ਹੁਣ ਨਕੋਦਰ ਕਾਂਡ ਦਾ ਕੀ ਲੋਕਾਂ ਦੇ ਮਨਾਂ ਵਿੱਚ ਗੁੱਸਾ ਇੰਨਾ ਹੈ? ਕਿਉਂਕਿ ਇਸ ਨਿਯੁਕਤੀ ਦੇ ਨਾਲ ਜਿਹੜੇ ਉਹ ਪੀੜਤ ਪਰਿਵਾਰ ਸੀ, ਉਹਨਾਂ ਦੇ ਵੱਲੋਂ ਇੱਕ ਚਿੱਠੀ ਪੱਤਰ ਵੀ ਲਿਖਿਆ ਜਾਂਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ। ਹੁਣ ਦੋ ਮਸਲੇ ਆ ਗਏ ਇਹਨਾਂ ਥੋੜ੍ਹੇ ਜਿਹੇ ਦਿਨਾਂ ਵਿੱਚ। ਇੱਕ ਤਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਹਿਲਾਂ ਹੀ ਆਪਣੀਆਂ ਭੁੱਲਾਂ ਬਖਸ਼ਾਉਂਦੀ ਫਿਰਦੀ ਹੈ, ਉਹਨਾਂ ਦੇ ਪ੍ਰਧਾਨ ਤਨਖਾਹੀਆ ਕਰਾਰ ਦੇ ਦਿੱਤੇ ਗਏ ਨੇ।
ਬਾਕੀ ਤਤਕਾਲੀ ਮੰਤਰੀਆਂ ਨੂੰ ਉੱਥੇ ਪੇਸ਼ੀਆਂ ਜਿਹੜੀਆਂ ਭੁਗਤਣੀਆਂ ਪੈ ਰਹੀਆਂ ਨੇ, ਉੱਥੇ ਖਿਮਾ ਜਾਚਨਾ ਕਰਨੀ ਪੈ ਰਹੀ ਹੈ, ਸ੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣਾ ਪੈ ਰਿਹਾ। ਉਸ ਦੇ ਵਿੱਚ ਸਾਰਿਆਂ ਵੱਲੋਂ ਨਿਮਾਣੇ ਸਿੱਖ ਦਾ ਜ਼ਿਕਰ ਕੀਤਾ ਜਾ ਰਿਹਾ। ਵੱਖ-ਵੱਖ ਸਾਬਕਾ ਮੰਤਰੀ ਵੱਖ-ਵੱਖ ਸਮੇਂ ਤੇ ਉੱਥੇ ਪੇਸ਼ ਹੋ ਰਹੇ ਨੇ, 15 ਦਿਨਾਂ ਦਾ ਸਮਾਂ ਦਿੱਤਾ ਗਿਆ ਸੀ। ਉਸੇ ਦੇ ਦੌਰਾਨ ਜੇਕਰ ਸ਼੍ਰੋਮਣੀ ਅਕਾਲੀ ਦਲ ਇੱਕ ਹੋਰ ਵੱਡੀ ਗਲਤੀ ਕਰਦਾ, ਜਿਵੇਂ ਕਿ ਦਰਬਾਰਾ ਸਿੰਘ ਗੁਰੂ ਵਾਲੀ ਕੀਤੀ ਗਈ। ਦਰਬਾਰਾ ਸਿੰਘ ਗੁਰੂ ਉਸ ਵਕਤ ADC ਸਨ ਉੱਥੇ, ਹਾਲਾਂਕਿ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਮੀਡੀਆ ਵਿੱਚ, ਪ੍ਰੈਸ ਕਾਨਫਰੰਸ ਬਕਾਇਦਾ ਕੀਤੀ ਕਿ ਮੇਰਾ ਉਸ ਕੇਸ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ, ਮੇਰੀ ਕੋਈ ਭੂਮਿਕਾ ਨਹੀਂ ਰਹੀ। ਹਾਲਾਂਕਿ ਪ੍ਰਸ਼ਾਸਨ ਦੇ ਉੱਤੇ ਸਵਾਲ ਉੱਠਦੇ ਆ ਕਿ ਉਸ ਵਕਤ ਜਦੋਂ ਗੋਲੀ ਚੱਲਦੀ ਹੈ ਉਦੋਂ ਵੀ ਕਾਂਡ ਹੋਇਆ ਸੀ, ਤਾਂ ਉਦੋਂ ਪ੍ਰਸ਼ਾਸਨ ਵੀ ਉੱਥੇ ਮੌਜੂਦ ਸੀ। ਇਸੇ ਕਰਕੇ SSP Harkirat Singh ਦੇ ਤੋਂ ਬਦਲਾ ਲੈਣ ਦੇ ਮਸਲੇ ਦੇ ਵਿੱਚ ਇਹ ਪੋਸਟ ਪਾਈ ਗਈ ਹੈ ਕਿ ਅਸੀਂ ਉਹਨਾਂ ਸਿੰਘ ਸ਼ਹੀਦਾਂ ਦਾ ਬਦਲਾ ਲੈਣਾ। ਇੱਕ ਪਾਸੇ ਤਾਂ ਇਹ ਘਟਨਾ ਵਾਪਰ ਗਈ 10 ਸੈਕਟਰ ਵਾਲੀ ਚੰਡੀਗੜ੍ਹ, ਜਿਹੜਾ ਗ੍ਰਨੇਡ ਸੁੱਟਿਆ ਗਿਆ, ਉਹਨਾਂ ਅਣਪਛਾਤੇ ਵਿਅਕਤੀ ਕਿਹੜੇ ਨੇ, ਉਹਨਾਂ ਦੀ ਤਸਵੀਰਾਂ ਵੀ ਜਾਰੀ ਹੋ ਰਹੀਆਂ ਨੇ ਕਿ ਉਹ 43 ਬੱਸ ਜਿਹੜਾ 43 ਸੈਕਟਰ ਬੱਸ ਸਟੈਂਡ ਹੈ ਚੰਡੀਗੜ੍ਹ ਵਾਲਾ, ਉਹਦੇ ਨੇੜੇ ਤੇੜੇ ਦੇਖੇ ਗਏ।
ਬੱਸ ਸਟੈਂਡ ਹੈ। ਹਾਂਜੀ ਹਾਂਜੀ।
ਜਿਹੜੇ ਆਟੋ 'ਚ ਸਵਾਰ ਹੋ ਕੇ ਆਏ ਸੀ, ਉਹ ਆਟੋ ਵਾਲੇ ਦਾ ਕਹਿੰਦੇ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਕਿ ਕਸੂਰ ਨਹੀਂ ਹੈ, ਉਹ ਡਰ ਦੇ ਕਰਕੇ ਉੱਥੋਂ ਭੱਜਿਆ ਸੀ, ਉਹ ਕਿਰਾਏ ਤੇ ਕੀਤਾ ਗਿਆ ਆਟੋ ਸੀ। ਇੱਕ ਪਾਸੇ ਉਹ ਤੰਦਾਂ ਫਰੋਲੀਆਂ ਜਾ ਰਹੀਆਂ ਨੇ ਕਿ ਉਹ ਬਾਅਦ 'ਚ ਇੱਕ ਪੋਸਟ ਪੈਂਦੀ ਹੈ, ਉੱਥੋਂ ਪਤਾ ਲੱਗਿਆ ਕਿ ਇਹ ਤਾਂ ਨਕੋਦਰ ਕਾਂਡ ਨਾਲ ਜੋੜ ਕੇ ਕੋਈ ਬਦਲਾ ਲੈਣ ਦੀ ਨੀਅਤ ਨਾਲ ਕੀਤਾ ਗਿਆ ਹਮਲਾ। ਹਾਲਾਂਕਿ ਵੱਖ-ਵੱਖ ਪੱਖਾਂ ਤੋਂ ਅਜੇ ਜਾਂਚ ਜਾਰੀ ਹੈ, ਮੁਕੰਮਲ ਜਾਂਚ ਨਹੀਂ ਹੋਈ, ਪਰ ਇੱਕ ਗੱਲ ਇਹ ਵੀ ਸਾਹਮਣੇ ਆ ਰਹੀ ਹੈ, ਇੱਕ ਪਾਸੇ ਤਾਂ ਇਹ ਰੋਸ ਦੇ ਵਜੋਂ ਹਮਲਾ ਹੋਣਾ, ਹਾਲਾਂਕਿ ਉਹ SSP Harkirat Singh ਨੂੰ ਨਿਸ਼ਾਨਾ ਬਣਾਉਣਾ ਚਾਹੁੰਦੇ ਸੀ, ਜਿਹੜੇ ਕਿ ਪਹਿਲਾਂ ਉਸ ਕੋਠੀ 'ਚ ਕਹਿੰਦੇ ਕਿ ਰਹਿ ਰਹੇ ਸਨ, ਹੁਣ ਉੱਥੇ ਰਿਟਾਇਰਡ ਪ੍ਰਿੰਸੀਪਲ ਰਹਿ ਰਹੇ ਨੇ, ਉਹ ਉੱਥੇ ਨਹੀਂ ਲੱਭੇ ਉਹਨਾਂ ਨੂੰ, ਪਰ ਉਹ ਹਮਲਾ ਹੋ ਗਿਆ।
ਪਰ ਇਹਦੇ ਵਿੱਚ ਇੱਕ ਗੱਲ ਵੀ ਨਿਕਲ ਕੇ ਜੇ ਬਾਹਰ ਆਉਂਦੀ, ਉਹ ਵੀ ਚਰਚਾ ਦਾ ਵਿਸ਼ਾ ਹੈਗਾ। ਜਦੋਂ ਸ਼ਾਮ ਦੇ ਟਾਈਮ ਜਦੋਂ ਇਹ ਜਿਹੜਾ ਘਟਨਾ ਵਾਪਰ ਜਾਂਦੀ ਹੈ, ਚੰਡੀਗੜ੍ਹ ਦਾ ਬਾਰਡਰ ਜਿੰਨੇ ਵੀ ਨੇ ਸਾਰੇ ਸੀਲ ਕਰ ਦਿੱਤੇ ਜਾਂਦੇ ਨੇ, ਜਾਮ ਲੱਗ ਜਾਂਦਾ ਹੈਗਾ। ਚੰਡੀਗੜ੍ਹ ਦਾ ਬਾਰਡਰ ਤਾਂ ਪਹਿਲੇ ਬੜਾ ਸੀਲ ਹੈਗਾ, ਕੀ ਜਿਹੜੀ ਖੁਫੀਆ ਏਜੰਸੀਆਂ ਨੇ ਉਹਨਾਂ ਦੀ ਵੀ ਕੋਈ ਨਲਾਇਕੀ ਤੁਹਾਨੂੰ ਲੱਗਦੀ ਹੈਗੀ ਹੈ?
ਬਿਲਕੁਲ, ਜੇਕਰ ਇਸ ਦੀਆਂ ਤਾਰਾਂ ਹੁਣ ਪਤਾ ਲੱਗ ਰਹੀਆਂ ਇੱਕ ਪੋਸਟ ਪਾਉਣ ਦੇ ਨਾਲ, ਉਹ ਵੀ ਹਾਲੇ ਤੱਕ ਮੁਕੰਮਲ ਨਹੀਂ ਪਤਾ ਕਿ ਵਾਕਈ ਉਹਨਾਂ ਨੇ ਕੀਤਾ ਕਿ ਨਹੀਂ ਕੀਤਾ, ਉਹ ਤਾਂ ਜ਼ਿੰਮੇਵਾਰੀ ਚੁੱਕੀ ਗਈ ਹੈ। ਪਰ ਜਿਹੜੀਆਂ ਏਜੰਸੀਆਂ ਨੇ ਉਹਨਾਂ ਦੀ ਇਨਪੁਟ ਕਿੱਥੇ ਸੀ, ਇੰਟੈਲੀਜੈਂਸ ਕਿੱਥੇ ਸੁੱਤਾ ਪਿਆ ਸੀ ਜਦੋਂ ਇਸ ਵਕਤ ਇਸ ਤਰ੍ਹਾਂ ਦੀ ਗਤੀਵਿਧੀ ਹੋਣੀ ਸੀ? ਜੇਕਰ ਹੋਈ ਹੈ, ਇਸ ਦੇ ਵਿੱਚ ਏਜੰਸੀਆਂ ਵੀ ਫੇਲ ਰਹੀਆਂ ਕਿਤੇ ਨਾ ਕਿਤੇ, ਇਸੇ ਕਰਕੇ ਹੀ ਇਹ ਸਾਰਾ ਕੁਝ ਹੋ ਗਿਆ। ਜੇਕਰ ਉਹ ਚੁਕੰਨੇ ਹੁੰਦੇ ਤਾਂ ਇਹ ਮਾਮਲਾ ਹੋਣਾ ਹੀ ਨਹੀਂ ਸੀ, ਇਹ ਹਮਲਾ ਸਾਹਮਣੇ ਨਹੀਂ ਸੀ ਆਉਣਾ। ਉਹ ਚਲੋ ਬਰੀਕੀ ਦੇ ਨਾਲ ਜਾਂਚ ਹੋ ਰਹੀ ਹੈ, ਪਤਾ ਲੱਗ ਜਾਏਗਾ ਵਾਕਈ ਜਿਨ੍ਹਾਂ ਨੇ ਜ਼ਿੰਮੇਵਾਰੀ ਚੁੱਕੀ ਹੈ ਉਹੀ ਇਸ ਦੇ ਮੁੱਖ ਜ਼ਿੰਮੇਦਾਰ ਨੇ ਜਾਂ ਕੋਈ ਹੋਰ ਇਸ ਦੇ ਨਾਲ ਤਾਰਾਂ ਤੰਦਾਂ ਜੁੜੀਆਂ ਨੇ, ਉਹ ਨਿਕਲ ਕੇ ਸਾਹਮਣੇ ਆਉਂਦੀਆਂ। ਪਰ ਜੇ ਅਸੀਂ ਉਸ ਪੋਸਟ ਜਿਹੜੀ ਕਿ ਵਾਇਰਲ ਹੋ ਰਹੀ ਹੈ, ਖੂਬ ਚਰਚਾ ਹੋ ਰਹੀ ਹੈ ਮੀਡੀਆ ਦੇ ਅੰਦਰ ਵੀ, ਉਸ ਨੂੰ ਧਿਆਨ ਵਿੱਚ ਰੱਖ ਲਿਆ ਜਾਵੇ ਤਾਂ ਫਿਰ ਤਾਂ ਉਹ ਨਕੋਦਰ ਕਾਂਡ ਨਾਲ ਜੋੜ ਕੇ ਵੇਖਿਆ ਜਾ ਰਿਹਾ ਕਿ ਇੱਕ ਹਮਲਾ ਇਸ ਕਰਕੇ ਕੀਤਾ ਗਿਆ, ਬਲਾਸਟ ਇਸ ਕਰਕੇ ਕੀਤਾ ਗਿਆ ਕਿ SSP Harkirat Singh ਤਤਕਾਲੀ ਜਿਹੜੇ ਉਦੋਂ ਹੁੰਦੇ ਸੀ ਉੱਥੇ ਨਕੋਦਰ ਵੇਲੇ ਜਦੋਂ ਕਾਂਡ ਵਾਪਰਿਆ ਜਲੰਧਰ, ਤਾਂ ਉਹਨਾਂ ਤੋਂ ਬਦਲਾ ਲੈਣ ਵਾਸਤੇ ਕੀਤਾ ਗਿਆ। ਇੱਕ ਪਾਸੇ ਦਰਬਾਰਾ ਸਿੰਘ ਗੁਰੂ ਜਿਹੜੇ ADC ਸੀ ਉਸ ਵਕਤ, ਉਧਰੋਂ ਨਿਯੁਕਤੀ ਹੁੰਦੀ ਹੈ ਤੇ ਪ੍ਰੈਸ਼ਰ ਇੰਨਾ ਪੈ ਗਿਆ, ਉਹਨਾਂ ਪੀੜਤ ਪਰਿਵਾਰਾਂ ਨੇ ਚਿੱਠੀ ਲਿਖ ਦਿੱਤੀ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਨਿਯੁਕਤੀ ਵੀ ਵਾਪਸ ਲੈਣੀ ਪਈ। ਇਸ ਮਾਮਲੇ ਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ ਕਿ ਜਿੰਨੇ ਵੀ ਵਰਤਾਰੇ ਵਾਪਰੇ ਆ ਪਿੱਛੇ ਜੇ, ਖਾਸ ਕਰਕੇ ਪੰਜਾਬ ਦੇ ਅੰਦਰ ਔਰ ਸਿੱਖ ਭਾਈਚਾਰੇ ਦੇ ਨਾਲ ਸੰਬੰਧਿਤ, ਉਸ ਮਾਮਲੇ ਦੇ ਵਿੱਚ ਜਦੋਂ ਕਿਤੇ ਵੀ ਗੱਲ ਆਉਂਦੀ ਹੈ, ਤਾਜ਼ਾ ਘਟਨਾ ਵੀ ਵਾਪਰ ਜਾਵੇ ਤੇ ਪਿਛਲੀਆਂ ਘਟਨਾਵਾਂ ਨੂੰ ਉਸ ਦੇ ਨਾਲ ਆਪਣੇ ਆਪ ਕਿਤੇ ਨਾ ਕਿਤੇ ਜੋੜੀ ਜਾਂਦੀਆਂ। ਜੇਕਰ ਜੁੜ ਜਾਂਦੀਆਂ ਤਾਂ ਲੋਕਾਂ ਦੇ ਮਨਾਂ ਵਿੱਚ ਗੁੱਸਾ ਤੇ ਰੋਸ ਜਾਰੀ ਹੈ, ਕਿਉਂਕਿ ਅਜਿਹੀਆਂ ਘਟਨਾਵਾਂ ਦੇ ਵਿੱਚ ਜੇਕਰ ਨਾਲ ਦੇ ਨਾਲ ਕਾਰਵਾਈ ਹੋ ਜਾਵੇ, ਇਨਸਾਫ ਮਿਲ ਜਾਵੇ ਲੋਕਾਂ ਨੂੰ, ਤਾਂ ਫਿਰ ਇਸ ਤਰ੍ਹਾਂ ਦੇ ਹਮਲੇ ਵੀ ਨਹੀਂ ਹੋਣਗੇ ਔਰ ਇਸ ਤਰ੍ਹਾਂ ਦੀ ਕੋਈ ਵੀ ਗਤੀਵਿਧੀ ਦੇਖਣ ਨੂੰ ਨਹੀਂ ਮਿਲੇਗੀ। ਫਿਰ ਕਿਸੇ ਨੂੰ ਇਹ ਬਹਾਨਾ ਨਹੀਂ ਮਿਲੇਗਾ ਕਿ ਅਸੀਂ ਹਮਲਾ ਤਾਂ ਫਲਾਣਾ ਬਦਲਾ ਲੈਣ ਵਾਸਤੇ ਕੀਤਾ ਹੈ। ਹਾਲਾਂਕਿ ਇਸ ਵਿੱਚ ਹੋ ਸਕਦਾ ਕੋਈ ਹੋਰ ਵੀ ਰੰਜਿਸ਼ ਕੱਢਣ ਵਾਸਤੇ ਕੱਲ੍ਹ ਨੂੰ ਕਿਸੇ ਹੋਰ ਥਾਂ ਦਾ ਵੀ ਨੁਕਸਾਨ ਕਰ ਸਕਦਾ ਕਿ ਅਸੀਂ ਤੇ ਹਮਲਾ ਤਾਂ ਕੀਤਾ ਜੀ ਕਿਉਂਕਿ ਫਲਾਣਾ ਕਾਂਡ ਵਾਪਰਿਆ ਸੀ। ਇਸ ਨੂੰ ਲੈ ਕੇ ਕਈ ਜਿਹੜੇ ਮਾੜੇ ਅਨਸਰ ਹੈ ਸੁਸਾਇਟੀ ਦੇ ਅੰਦਰ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਵੀ ਨਾ ਹੋਵੇ ਭਾਵੇਂ ਪਿਛਲੇ ਵਾਪਰੇ ਕਾਂਡਾਂ ਨਾਲ, ਉਹ ਵੀ ਨਜਾਇਜ਼ ਫਾਇਦਾ ਚੁੱਕਣਗੇ। ਇਸ ਕਰਕੇ ਇੱਥੇ ਪ੍ਰਸ਼ਾਸਨ ਦਾ, ਏਜੰਸੀਆਂ ਦਾ, ਸਰਕਾਰਾਂ ਦਾ ਕੰਮ ਬਣਦਾ ਕਿ ਜਦੋਂ ਕਿਤੇ ਵੱਡੀ ਤਰਾਸਦੀ ਹੁੰਦੀ ਹੈ, ਘਟਨਾਵਾਂ ਵਾਪਰਦੀਆਂ ਨੇ, ਖਾਸ ਕਰਕੇ ਘੱਟ ਗਿਣਤੀਆਂ ਦੇ ਉੱਤੇ ਹਮਲੇ ਹੁੰਦੇ ਨੇ, ਕਿਸੇ ਵੀ ਤਰੀਕੇ ਦੇ ਨਾਲ ਉਹ ਹੋਣ, ਉਹ ਚਾਹੇ ਗੋਲੀ ਦੇ ਰੂਪ ਦੇ ਵਿੱਚ, ਚਾਹੇ ਕਿਸੇ ਤਰ੍ਹਾਂ ਦੇ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਦੇ ਵਿੱਚ, ਜਾਂ ਕਿਸੇ ਤਰ੍ਹਾਂ ਦੇ ਵੀ ਹਮਲੇ ਹੋਣ, ਉਹ ਜੇਕਰ ਨਾਲ ਦੇ ਨਾਲ ਕੋਈ ਗਤੀਵਿਧੀ ਕਰਦਾ, ਮਿਸਾਲੀ ਸਜ਼ਾ ਦੇ ਦਿੱਤੀ ਜਾਂਦੀ ਹੈ, ਇਨਸਾਫ ਦੇ ਦਿੱਤਾ ਜਾਂਦਾ ਪੀੜਤ ਧਿਰਾਂ ਨੂੰ, ਤਾਂ ਫਿਰ ਤਾਂ ਕੱਲ੍ਹ ਨੂੰ ਕੋਈ ਬਹਾਨਾ ਨਹੀਂ ਲਾਵੇਗਾ ਕਿ ਅਸੀਂ ਇਸ ਕਰਕੇ ਕੀਤਾ ਜੀ, ਸਾਨੂੰ ਇਨਸਾਫ ਨਹੀਂ ਮਿਲਿਆ ਉਸ ਵਕਤ ਕਾਂਡ ਹੋਇਆ ਸੀ ਜਿਹੜਾ। ਜੇ ਤਾਂ ਉਹ ਪਹਿਲਾਂ ਤਾਂ ਸਰਕਾਰ ਦੀ ਮੁੱਢਲੀ ਜ਼ਿੰਮੇਵਾਰੀ ਬਣਦੀ ਹੈ, ਫਿਰ ਜੇਕਰ ਇਸ ਤਰ੍ਹਾਂ ਦੇ ਕਾਂਡ ਵਾਪਰ ਜਾਂਦੇ ਆ, ਸੁਲਗਦੇ ਰਹਿੰਦੇ ਆ ਲੋਕਾਂ ਦੇ ਮਨਾਂ ਵਿੱਚ, ਤਾਂ ਫਿਰ ਭਾਵੇਂ ਕਿਸੇ ਪਾਰਟੀ ਦੇ ਵਿੱਚ ਸੰਬੰਧਿਤ ਅਧਿਕਾਰੀਆਂ ਨੂੰ, ਚਾਹੇ ਉਹ ਦਾਅਵਾ ਕਰਦੇ ਹੋਣ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਉਹਨਾਂ ਕੇਸਾਂ ਦੇ ਵਿੱਚ, ਫਿਰ ਭਾਵੇਂ ਉਹਨਾਂ ਨੂੰ ਧਿਆਨ ਵਿੱਚ ਰੱਖ ਕੇ ਜਿਹੜੀਆਂ ਨਿਯੁਕਤੀਆਂ ਕੀਤੀਆਂ ਜਾਂਦੀਆਂ ਨੇ, ਅਹੁਦੇਦਾਰੀਆਂ ਦਿੱਤੀਆਂ ਜਾਂਦੀਆਂ, ਜ਼ਿੰਮੇਵਾਰੀਆਂ ਉਹ ਵੀ ਵਾਪਸ ਲੈਣੀਆਂ ਪੈਂਦੀਆਂ, ਤਾਂ ਫਿਰ ਇਸ ਤਰ੍ਹਾਂ ਦੇ ਹਮਲਿਆਂ ਦੇ ਵਿੱਚ ਵੀ ਉਹਨਾਂ ਘਟਨਾਵਾਂ ਦਾ ਜ਼ਿਕਰ ਹੋ ਜਾਂਦਾ ਹੈ। ਔਰ ਦੇਖਦੇ ਹਾਂ ਕਿ ਹੁਣ chandigarh police ਦੇ ਸਹਿਯੋਗ ਦੇ ਨਾਲ ਜੋ NIA ਨੇ ਜਾਂਚ ਵਿੱਢੀ ਹੈ, ਇਸ ਮਾਮਲੇ ਦੇ ਵਿੱਚ ਜਦੋਂ ਹਮਲਾ ਕਰਨ ਵਾਲੇ ਦੋਸ਼ੀ ਕਾਬੂ ਆਏ, ਉਹ ਆਪਣੇ ਮੂੰਹੋਂ ਕੀ ਕੀ ਕਬੂਲਦੇ ਨੇ, ਜਿਹੜੀ ਪੋਸਟ ਪਾਈ ਗਈ ਹੈ ਉਹਦੇ ਨਾਲ ਉਹ ਆਪਣਾ ਲਿੰਕ ਦੱਸਦੇ ਆ ਕਿ ਨਹੀਂ ਦੱਸਦੇ, ਜਦੋਂ ਕਾਬੂ ਆਉਣਗੇ ਉਦੋਂ ਹੀ ਪਤਾ ਲੱਗੇਗਾ। ਫਿਲਹਾਲ ਰੇਡਾਂ ਮਾਰੀਆਂ ਜਾ ਰਹੀਆਂ ਨੇ, ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮਾਮਲੇ ਦੀ ਬਰੀਕੀ ਤੋਂ ਦਾਅਵਾ ਕੀਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ, ਏਜੰਸੀਆਂ ਵੱਲੋਂ ਕਿ ਜਾਂਚ ਕੀਤੀ ਜਾ ਰਹੀ ਹੈ। ਜਾਂਚ ਕਰਨ ਤੋਂ ਪਹਿਲਾਂ ਕਿਸੇ ਤਰ੍ਹਾਂ ਦੇ ਵੀ ਤੱਥ ਨਸ਼ਰ ਨਹੀਂ ਕੀਤੇ ਜਾ ਰਹੇ। ਪਰ ਇੱਕ ਗੱਲ ਇਸ ਵਿੱਚ ਕਾਮਨ ਹੈ, ਸਾਂਝੀ ਹੈ ਕਿ ਜਿੰਨੇ ਵੀ ਪੁਰਾਣੇ ਕਾਂਡ ਵਾਪਰੇ ਆ, ਜੇਕਰ ਉਹ ਹਮਲੇ ਹੋਏ, ਹਮਲੇ ਦੇ ਵਿੱਚੋਂ ਕਾਂਡ ਦੇ ਬਦਲਾ ਲੈਣ ਦੀ ਨੀਅਤ ਨਾਲ ਕਿਸੇ ਪਾਸੇ ਹਮਲਾ ਕੀਤਾ ਜਾਂਦਾ ਹੈ ਤਾਂ ਨਿੰਦਣਯੋਗ, ਕਾਨੂੰਨ ਨੂੰ ਭੰਗ ਕਰਨ ਵਾਲਾ ਹੈ। ਪਰ ਇੱਥੇ ਇੱਕ ਸਿੱਖ ਵੀ ਜ਼ਰੂਰ ਲੈਣੀ ਚਾਹੀਦੀ ਹੈ ਸਰਕਾਰਾਂ ਨੂੰ, ਏਜੰਸੀਆਂ ਨੂੰ, ਕਿ ਜਿੰਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨਾਲ ਵੀ ਵਧੀਕੀ ਹੁੰਦੀ ਹੈ, ਬੇਇਨਸਾਫੀ ਹੁੰਦੀ ਹੈ, ਤਾਂ ਇਨਸਾਫ ਸਮੇਂ ਤੇ ਦੇ ਦਿੱਤਾ ਜਾਵੇ ਤਾਂ ਕਿ ਕਿਸੇ ਨੂੰ ਬਹਾਨਾ ਨਾ ਮਿਲੇ ਕਾਨੂੰਨ ਵਿਵਸਥਾ ਖਰਾਬ ਕਰਨ ਦਾ ਕਿ ਅਸੀਂ ਤਾਂ ਫਲਾਣਾ ਬਦਲਾ ਲੈ ਰਹੇ ਹਾਂ, ਇਸ ਕਰਕੇ ਕੀਤਾ। ਇਸ ਕਰਕੇ ਪਹਿਲੀ ਜ਼ਿੰਮੇਵਾਰੀ ਸਰਕਾਰਾਂ ਦੀ, ਏਜੰਸੀਆਂ ਦੀ ਬਣਦੀ ਹੈ, ਪ੍ਰਸ਼ਾਸਨ ਦੀ ਬਣਦੀ ਹੈ ਕਿ ਤੁਰੰਤ ਪ੍ਰਭਾਵ ਦੇ ਨਾਲ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਕਿਸੇ ਨੂੰ ਕੋਈ ਮੌਕਾ ਨਾ ਦਿੱਤਾ ਜਾਵੇ ਕਿ ਇਸ ਤਰ੍ਹਾਂ ਦੇ ਹਮਲੇ ਕਰਨ, ਇਹ ਕਹਿ ਕੇ ਕਿ ਸਾਡੇ ਨਾਲ ਵੀ ਇਸ ਤਰ੍ਹਾਂ ਵਾਪਰਿਆ ਸੀ, ਇਸ ਕਰਕੇ ਅਸੀਂ ਬਦਲਾ ਲੈਣ ਲੱਗੇ ਹਾਂ।